ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫੂਲ ਦੇ ਵਿੱਚ। ਰਾਮਪੁਰਾ ਫੂਲ, ਫੂਲ ਰਾਮਪੁਰੇ ਦੇ ਨਾਲ ਜਦੋਂ ਇਕੱਠੇ ਹੋ ਜਾਂਦੇ ਤਾਂ ਫਿਰ ਰਾਮਪੁਰਾ ਫੂਲ ਬਣ ਜਾਂਦਾ ਵਾ ਮਿੱਤਰੋ। ਰਾਮਪੁਰੇ ਫੂਲ ਦੇ ਵਿੱਚ ਇਸ ਟਾਈਮ ਆਇਆ ਹੋਇਆ ਤੇ ਫੂਲ ਆ ਜਿਹੜਾ ਮਿੱਤਰੋ, ਪਿੰਡ ਇੱਕ ਰਾਮਪੁਰੇ ਦਾ ਗਵੰਡੀ ਲਾ ਲਓ ਜਾਂ ਫੂਲ ਦਾ ਰਾਮਪੁਰਾ ਗਵੰਡੀ ਲਾ ਲਓ, ਵੀ ਹੈ ਇਕੱਠਾ ਹੀ ਆ। ਜੇ ਲੋਕੇਸ਼ਨ ਤੇ ਆਪਾਂ ਸਰਚ ਮਾਰਦੇ ਆ ਤਾਂ ਫਿਰ ਰਾਮਪੁਰਾ ਫੂਲ ਦੀ ਹੀ ਮਾਰਨੀ ਪੈਂਦੀ ਆ ਆਪਾਂ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਮਿੱਤਰੋ, ਤੇ ਅੱਜ ਫੇਰ ਉਸ ਕਿੱਤੇ ਦੇ ਵਿੱਚ ਤਿੰਨ ਮਈਆਂ, ਤਿੰਨੇ ਤੋਕੜਾਂ ਗੱਬਣਾ ਚੈੱਕ ਪਾਸ। ਕੀ ਇਹਨਾਂ ਦੀ ਡਿਟੇਲ ਆ, ਕਿਹੜੀ ਮੱਝ ਕਿੰਨੇ ਚਿਰ ਦੀ ਗੱਬਣਾ, ਦੋ ਨੀਲੀ ਰਾਵੀ ਦੀਆਂ ਵਿਖਾ ਦੂੰਗਾ ਤੇ ਇੱਕ ਵਿਖਾ ਦੂੰਗਾ ਤੁਹਾਨੂੰ ਮਿੱਤਰੋ ਮੈਂ ਕਾਲੀ ਮੱਝ। ਤੇ ਜਾਣਦੇ ਆਪਾਂ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਕੱਲੇ ਕੱਲੇ ਪਸ਼ੂ ਬਾਰੇ ਡਿਟੇਲ ਜਾਣਾਂਗੇ। ਆਓ ਮਿਲਦੇ ਹਾਂ ਬਾਈ ਨੂੰ। ਥਾਂ ਥੋੜਾ ਵਾ, ਕੋਸ਼ਿਸ਼ ਕਰਾਂਗੇ ਇੱਕ ਅੱਧਾ ਨਗ ਤੁਹਾਨੂੰ ਤੋਰ ਕੇ ਵਿਖਾ ਦਿਆਂਗੇ, ਬਾਕੀ ਇੱਥੇ ਖੜਿਆਂ ਦੇ ਦਰਸ਼ਨ ਕਰ ਲਿਓ, ਕਿਉਂਕਿ ਥਾਂ ਤੁਸੀਂ ਦੇਖ ਹੀ ਰਹੇ ਹੋ, ਪ੍ਰੋਬਲਮ ਆ ਜਿਹੜੀ ਤੋਰਨ ਦੇ ਵਿੱਚ ਫਿਰ ਦਿੱਕਤ ਆਊਗੀ।
ਬਾਕੀ WhatsApp video ਭੇਜ ਦਿਆਂਗੇ ਆਪਾਂ।
ਹਾਂ, ਤਰ ਤੋਰ ਤਾਰ ਵੱਲੋਂ ਬਾਕੀ ਤੋਂ ਆਪਾਂ ਗੱਲਬਾਤ ਕਰ ਲਾਂਗੇ ਸਾਰੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਵੀਰੇ ਵਧੀਆ।
ਸਿਹਤਾਂ ਘਰ ਪਰਿਵਾਰ ਜੀ?
ਹਾਂ ਠੀਕ ਠਾਕ ਵੀਰੇ ਵਧੀਆ।
ਬਾਈ ਆਪਾਂ ਇੱਕ ਵਾਰੀ ਜਿੱਥੇ ਖੜੇ ਆ ਆਪਣਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਸੋਨੀ ਵੀਰੇ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ।
ਜੀ ਜੀ ਸੋਨੀ ਬਾਈ, ਜਾਨਵਰ ਫਿਰ ਰੱਖੇ ਹੋਏ ਪੰਜ ਚਾਰ, ਦੁੱਧ ਦਾ ਹੀ ਕੰਮ ਆ ਬਾਈ ਫਿਰ ਨਾਲ?
ਹਾਂਜੀ, ਤਹਿਸੀਲ ਵੀ ਫੂਲ ਹੈ ਜੀ। ਹਾਂ ਜੀ ਹਾਂ, ਦੁੱਧ ਦਾ ਕੰਮ ਹੈ ਜੀ।
ਠੀਕ ਆ, ਜਦੋਂ ਤੋਕੜ ਹੋ ਗਿਆ ਉਦੋਂ ਕੱਢ ਦੇਣੇ ਹੈ।
ਹਾਂ ਜੀ ਹਾਂ, ਉਹ ਬੂਰੀ ਹੈ ਜਿਹੜੀ ਉਹ ਆਪ ਲਿਆਂਦੀ ਹੈ ਜੀ।
ਠੀਕ ਆ ਬਾਈ, ਠੀਕ ਆ ਜੀ।
ਹਾਂ ਜੀ,
ਬਾਈ ਬੂਰੀ ਬਾਰੇ ਦੱਸਿਆ ਜੇ ਆਪਾਂ ਨੂੰ, ਕਿੰਨੇ ਚਿਰ ਦੀ ਗੱਭਣ ਆ ਪੂਰੀ? ਮੈਂ
ਬੂਰੀ ਵੀਰੇ ਚਾਰ ਮਹੀਨਿਆਂ ਦੀ ਕੰਪਲੀਟ ਆ ਗੱਭਣ, ਤੇ ਆਪਾਂ ਦੁੱਧ ਚੋ ਕੇ ਲਿਆਂਦਾ ਸੀ ਹਫਤਾ ਸੱਤ ਕਿਲੋ ਤੋਂ ਬਾਹਰ ਆ, ਤੇ ਇਹਨੇ ਜੀ ਜਾਂ ਨਹੀਂ ਲਾਇਆ, ਤੇ ਹੁਣ ਪੰਜ ਕਿਲੋ ਤੋਂ ਬਾਹਰ ਵੀ ਹੈਗਾ।
ਜੀ। ਠੀਕ ਆ ਜੀ, ਠੀਕ ਆ ਜੀ, ਠੀਕ ਆ। ਹੁਣ ਪੰਜ ਕਿਲੋ ਤੋਂ ਬਾਹਰ ਹੈਗਾ ਵਾ ਮੈਂ।
ਹਾਂ, ਪਰ ਆਏ ਆ ਗਾਹਾਂ ਬਾਗੀ ਜਾਂ ਇੱਥੇ ਆ ਗਈ ਮੇਰੇ ਕੋਲੇ, ਪਰ ਟੀਕਾ ਨਹੀਂ ਦਿੱਤਾ, ਨਾ ਹੀ ਗਾਹਾਂ ਲਵੇ।
ਹਾਂਜੀ, ਅੱਛਾ ਠੀਕ ਆ ਜੀ, ਠੀਕ ਆ ਬਾਈ, ਕਿਆ ਬਾਤ ਆ।
ਹਾਂ ਹਾਂ, ਮੈਂ ਬਹਿ ਕੇ ਦਿਖਾ ਦਿੰਦਾ ਮਾੜਾ ਜਿਹਾ।
ਮਿਲਦੀ ਫਿਰ ਥਾਪੀ ਤੇ ਪਹਾੜੇ ਤੇ ਹੀ ਆ? ਹਾਂ, ਬੈਠੋ ਮਾੜਾ ਜਿਹਾ ਕਰਿਓ ਫਿਰ ਤਾਂ ਜੀ।
ਹਾਂ ਦਿਖਾ ਦਿੰਦੇ
ਲੈ ਵੀ ਮਿੱਤਰੋ, ਸੀਲ ਵਾਲੇ ਪੱਖ ਤੋਂ ਪੂਰੀ ਓਕੇ ਹੀ ਆ। ਵੀ ਬਾਈ ਆਂਦਾ ਵੀ ਜਿੱਥੋਂ ਮੈਂ ਲੈ ਕੇ ਆਇਆ ਉੱਥੇ ਵੀ ਨਹੀਂ ਟੀਕਾ ਲੈਂਦੀ, ਤੇ ਮੇਰੇ ਘਰ ਤਾਂ ਫਿਰ ਉੱਪਰ ਆ ਗਿਆ ਤੇ ਉੱਪਰੇ ਘਰੇ ਵੀ। ਆਹ ਵੇਖ ਲਓ ਮਿੱਤਰੋ, ਆਹ ਜਿਹੜੀ ਇਹਦੇ ਵਿੱਚ ਚੀਜ਼ ਖਾਸ ਆ, ਵੇਖ ਸਕਦੇ ਹੋ ਤੁਸੀਂ ਕਰਮ ਵਾਲੀ ਦੇ ਵਿੱਚ।
ਆ, ਦੇਖ ਲਓ ਬਾਈ।
ਤੇ ਬਾਈ ਮੰਨ ਲਾ ਪਹਾੜੇ ਤੇ ਹੀ ਐ ਐ ਪਸਮ ਆਉਂਦੀ ਹੈ?
ਨਾ ਨਾ, ਕੋਈ ਪਹਾੜੇ ਦੀ ਲੋੜ ਨਹੀਂ ਬਾਈ।
ਅੱਛਾ, ਐ ਪਸਮ ਆਉਂਦੀ ਬਹਿ ਕੇ, ਕੀ ਬਾਤ ਹੈ।
ਹਾਂ, ਇਹ ਬਸ ਆਉਂਦੀ ਹੈ।
ਗੱਬੜ ਕਿਹੜੇ ਸੀਮਨ ਤੋਂ ਕੁਝ ਪਤਾ ਕੀਤਾ ਇਹਦੇ?
ਇਹ ਗੱਬਣ ਮੇਰੇ ਬੂਰੇ ਸਾਹਣ ਤੋਂ ਹੀ ਆ, ਆਪਾਂ ਐਵੇਂ ਕਹਿ ਦਈਏ ਹਨਾ।
ਬੂਰੇ ਤੋਂ ਹੀ ਗੱਬ ਵੀ ਕਨਫਰਮ ਨਹੀਂ ਆਪਾਂ ਨੂੰ।
ਹਾਂ ਨਹੀਂ, ਬੂਰੇ ਸਾਹਣ ਤੋਂ ਆ ਵੀਰੇ,
ਠੀਕ ਆ ਬਾਈ, ਠੀਕ ਆ। ਤੇ ਹੁਣ ਤੁਸੀਂ ਦੁੱਧ ਸੱਤ ਕਿਲੋ ਚੋਇਆ ਸੀ, ਹੁਣ ਪੰਜ ਕਿਲੋ ਆ।
ਪੰਜ ਤੋਂ ਬਾਹਰ ਹੀ ਹੋਊਗਾ ਵੀਰੇ।
ਠੀਕ ਆ, ਮਿਲਦੀ ਦੋਵੇਂ ਟਾਈਮ ਹੀ ਆ।
ਮਿਲਦੀ ਦੁੰਨੇ ਟਾਈਮ ਆ, ਚੋਣ ਤੋਂ ਬਾਅਦ ਦੋ ਘੰਟੇ ਬਾਅਦ ਫੇਰ ਬਹਿ ਜਾਓ ਭਾਵੇਂ।
ਹਾਂਜੀ, ਅੱਛਾ ਠੀਕ ਹੈ। ਗੱਭਣ ਕਿੰਨੇ ਚਿਰ ਦੀ ਹੋ ਗਈ?
ਹਾਂ, ਇਹ ਚਾਰ ਮਹੀਨੇ ਦੀ।
ਚਾਰਾਂ ਮਹੀਨੇ। ਠੀਕ ਆ ਫਿਰ ਤਾਂ ਕਰਮਾਂ ਵਾਲੀ।
ਹਾਂ, ਬਾਕੀ ਆ ਸਰਟੀਫਿਕੇਟ ਹੈਗੇ ਬਾਈ, ਧਨੌਲੇ ਮੇਲੇ ਤੇ ਪਈ ਵੀ ਆ।
ਹਾਂਜੀ, ਵਿਖਾਇਓ ਫਿਰ ਮਾੜਾ ਜਿਹਾ। ਅੱਛਾ ਠੀਕ ਆ, ਓਕੇ ਕਰਿਓ ਬਾਈ ਫਿਰ।
ਹਾਂ ਆ ਦੇਖੋ,
ਲੈ ਮਿੱਤਰੋ, ਇਹਦਾ ਮੈਂ ਤੁਹਾਨੂੰ ਮੇਲੇ ਦਾ ਸਰਟੀਫਿਕੇਟ ਹੈਗਾ
ਡਰਾਈ ਪੀੜ ਚ ਪਾਈ ਸੀ ਵੀਰੇ।
ਬੀ ਐਫ ਏ ਹੈ ਨਾ, ਬੀ ਐਫ ਏ ਪਸ਼ੂ ਮੇਲਾ ਧਨੌਲਾ।
ਹਾਂਜੀ, ਧਨੌਲੇ ਦੋ ਹਜ਼ਾਰ ਬਾਈ ਚ।
ਠੀਕ ਆ ਜੀ। ਲੈ ਮਿੱਤਰੋ, ਧਨੌਲੇ ਦੀ ਇਹ ਚੈਂਪੀਅਨ ਆ ਓਕੇ, ਠੀਕ ਆ ਜੀ।
ਅੱਠਵੇਂ ਨੰਬਰ ਤੇ ਆਈ ਆ ਵੀਰੇ, ਡਰਾਈ ਚ ਪਾਈ ਸੀ।
ਹਾਂ, ਅੱਠਵੇਂ ਨੰਬਰ ਤੇ ਆਈ ਹੈ, ਠੀਕ ਆ ਬਾਈ।
ਹਾਂਜੀ ਹਾਂ, ਆ ਦਿਖਾ ਦਿਓ।
ਆ ਪੁੱਤ ਫੋਟੋਆਂ ਸਟੇਟਾਂ ਹੀ ਆ, ਇਹ ਬਾਅਦ ਚ ਲਾ ਦਿਆਂਗੇ ਵੀਡੀਓ 'ਚ ਨਾਲ।
ਉਹ ਪੱਕੇ ਵੀਰੇ ਵਾਲਾ ਨਿਸ਼ਾਨੀ ਰੱਖ ਲੈਂਦਾ।
ਹਾਂ, ਉਹਦਾ ਫਿਰ ਆਪਦੀ ਰੱਖਦਾ। ਹਾਂ, ਇਹ ਬਾਈ ਫੋਟੋ ਸਟੇਟ ਦਿੱਤੀ ਹੋਈ ਆ ਮਾਲਕ ਨੇ, ਵਿੱਚ ਵਿਖਾ ਦੀ ਪੁੱਤ,
ਹਾਂ ਆਪਾਂ ਹਾਂ
ਦੋਵੇਂ ਵਿਖਾ ਦੀ ਆ। ਇਹਦੇ ਸਰਟੀਫਿਕੇਟ ਆ ਮਿੱਤਰੋ, ਇਹ ਜਿੱਤੀ ਹੋਈ ਆ ਮੰਨ ਲਾ ਮੇਲੇ ਦੇ ਵਿੱਚੋਂ ਚੈਂਪੀਅਨ ਬਣੀ ਹੋਈ ਆ ਕਰਮਾਂ ਵਾਲੀ, ਤੇ ਅੱਠਵੇਂ ਨੰਬਰ ਤੇ ਆਈ ਹੋਈ ਆ, ਬੀ ਐਫ ਏ ਧਨੌਲੇ ਤੋਂ ਜਿੱਤੀ ਹੋਈ ਆ ਨੀਲੀ ਰਾਵੀ ਦੇ ਵਿੱਚ।
ਹਾਂਜੀ,
ਬਾਈ ਫਿਰ ਇਹਦਾ ਹੁਣ ਰੇਟ ਕੀ ਰਹੂਗਾ ਜੀ?
ਰੇਟ ਵੀਰੇ ਇਹਦਾ ਫੋਨ ਤੇ ਕਰ ਲਾਂਗੇ।
ਓਕੇ ਜੀ, ਠੀਕ ਆ ਜੀ।
ਹਾਂਜੀ,
ਤੇ ਬਾਈ ਨਾਲ ਦੀ ਜਿਹੜੀ ਕਾਲੀ ਮੈਂ ਇਹਦੇ ਬਾਰੇ ਦੱਸੀਏ।
ਕਾਲੀ ਮੀ ਕਾਲੀ ਮੈਂ ਵੀ ਵੀਰੇ ਚਾਰ ਮਹੀਨੇ ਦੀ ਕੰਪਲੀਟ ਆ।
ਓਕੇ ਜੀ,
ਹਾਂ, ਦੁੱਧ ਇਹਦੇ ਥੱਲੇ ਵੀ ਸੱਤ ਕਿਲੋ ਹੈਗਾ।
ਠੀਕ ਆ। ਬੱਚਾ ਇਹਦਾ ਬਾਈ ਆਹ ਜਿਹੜੀ ਕੋਲੇ ਖੜੀ ਹੈ ਜੀ, ਆਹ ਜਿਹੜੀ ਇੱਧਰ ਖੜੀ ਕਾਲੀ ਕੱਟੀ ਮੈਂ ਮਾੜਾ ਦੱਸ ਦਿਓ ਕਿਹੜੀ ਹੈ, ਕਈ ਵਾਰੀ ਬੱਚੇ ਦੋ ਹੁੰਦੇ।
ਬੱਚਾ ਇਹਦੇ ਮਗਰ ਕੱਟੀ ਆ ਵੀਰੇ, ਜੈਡ ਬਲੈਕ ਕੱਟੀ ਆ। ਹਾਂਜੀ ਹਾਂ ਹਾਂ, ਕਾਲੀ ਕੱਟੀ ਜੈਡ ਬਲੈਕ ਕੱਟੀ ਆ ਜਮਾਂ ਜੀ। ਹਾਂ ਹਾਂ, ਆਹ ਦੇਖ ਵੀਰੇ, ਜੈਡ ਬਲੈਕ ਆ ਜਮਾਂ।
ਅੱਛਾ ਠੀਕ ਹੈ ਜੀ, ਇਹ ਕੱਟੀ ਆ, ਓਕੇ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਹਾਂ, ਇਹ ਕੱਟੀ ਆ। ਸੂਈ ਨੂੰ ਇਹਨੂੰ ਹੋ ਗਏ ਹੋਣਗੇ ਸਰ ਛੇ ਸੱਤ ਮਹੀਨੇ।
ਠੀਕ ਆ ਬਾਈ।
ਹਾਂ, ਦੁੱਧ ਸੱਤ ਕਿਲੋ।
ਤੇ ਦੁੱਧ ਕਿੰਨਾ ਬਾਈ ਹੁਣ ਇਹਦੇ ਥੱਲੇ?
ਇਹ ਵੀ ਵੀਰੇ ਆਏ ਵੇ ਜਿਕਰੀ ਆਰੇ, ਹੁਣ ਕੈਮਰੇ ਦਾ ਕਰਕੇ ਤਾਂ ਭਾਵੇਂ ਕਰ ਜੇ ਤੇ ਨਹੀਂ ਆਈ।
ਠੀਕ ਆ, ਹੂੰ, ਠੀਕ ਆ, ਓਕੇ।
ਹਾਂ, ਠੀਕ ਆ, ਨਹੀਂ ਲੈਂਦੀ ਆਪਣੀ ਮੈਂ।
ਸਾਊਸ ਲੱਗਾ ਜਾਨੀ ਕਿ। ਹੂੰ, ਇਹਨੇ ਤਾਜੀ ਨੂੰ ਦੁੱਧ ਫਿਰ ਕਿੰਨਾ ਕੁ ਦੇਤਾ ਸੀ ਬਾਈ?
ਹਾਂ, ਇਹਨੇ ਬਈ ਚੌਦਾਂ ਕਿਲੋ।
ਚੌਦਾਂ ਕਿਲੋ, ਠੀਕ ਆ।
ਹਾਂ, ਉਹਨੇ ਸੋਲਾਂ ਕਿਲੋ, ਬੂਰੀ ਨੇ ਸੋਲਾਂ ਕਿਲੋ, ਇਹਨੇ ਚੌਦਾਂ ਕਿਲੋ।
ਉਹਨੇ ਸੋਲਾਂ ਕਿਲੋ, ਠੀਕ ਆ ਬਾਈ, ਠੀਕ ਹੈ, ਠੀਕ ਠੀਕ ਆ ਬਾਈ। ਤੇ ਇਹ ਬਾਈ ਰੇਟ ਫਿਰ ਇਹਦਾ?
ਹਾਂਜੀ, ਇਹ ਆਪਾਂ ਪੈਂਹਠ ਹਜ਼ਾਰ ਰੁਪਇਆ ਕਰਦੇ ਹਾਂ। ਇੱਕ ਨਾ ਆਪਾਂ ਦੱਸ ਦਈਏ, ਇੱਕ ਬਹਿਣੀ ਵਾਲੇ ਥਾਣਾ ਮੂਹਰਲੇ ਚ ਅੱਧਾ ਮੰਨ ਕੇ ਚੱਲੋ।
ਹਾਂਜੀ, ਮੂਰਲੇ 'ਚ ਵੀ ਮੰਨ ਲਾ ਪੂਰਾ ਨਹੀਂਗਾ, ਵੀ ਮੰਨ ਲਾ ਦੁੱਧ ਆਉਂਦਾ ਆਉਂਦਾ ਅੱਧਾ ਆਉਂਦਾ।
ਹਾਂ, ਪੂਰਾ ਨਹੀਂ ਹੈਗਾ। ਆਉਂਦਾ ਆਉਂਦਾ ਵੀਹ ਪੱਚੀ ਧਾਰਾਂ ਆਉਂਦੀਆਂ ਵੀਰੇ।
ਹੂੰ, ਪਰ ਇੱਕ ਸਾਲ ਸੋਚ ਕੇ ਤਾਂ ਵਜਨ ਵੀ ਬਹੁਤ ਆ ਮੈਂ ਦੇ ਯਾਰ।
ਹਾਂ, ਮਗਰ ਬਹੁਤ ਮਗਰ ਬੱਚਾ ਹੈਗਾ।
ਹਾਂ, ਬੱਚਾ ਵੀ ਆ, ਸਹੀ ਗੱਲ ਆ ਜੀ ਇਹ ਤਾਂ।
ਹਾਂ, ਜੇ ਅਗਲਾ ਬੱਚਾ ਹਟ ਕੇ ਜਾਂਦਾ, ਕਿਹੜਾ ਬੱਚੇ ਤੇ ਮਿਲਦੀ ਹੈ ਜਾਂ ਚਾਰ ਤੇ ਮਿਲਦੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਲੋ ਇਹਨੂੰ, ਚਾਹੇ ਸੜਕ ਤੇ ਖੜਾ ਕੇ ਚੋਲੋ, ਪਰ ਆਪਾਂ ਬੱਚਾ ਰੱਖ ਵੀ ਲਵਾਂ।
ਹਾਂ, ਵੀ ਮੰਨ ਲਾ ਜੇ ਬੱਚੇ ਤੋਂ ਬਿਨਾਂ ਬੱਚਾ। ਓਕੇ ਬਾ ਠੀਕ ਹੈ, ਲੈ ਮੈਂ ਤਾਂ ਵੀ ਉਹਨਾਂ ਤੇ ਡਿਪੈਂਡ ਆ ਜੇ ਛੱਡ ਕੇ ਜਾਣਾ ਤਾਂ
ਹਾਂ, ਪੰਜ ਸੱਤ ਹਜ਼ਾਰ ਦਾ ਜੇ ਬੱਚਾ, ਪੰਜ ਸੱਤ ਹਜ਼ਾਰ ਦਾ ਬੱਚਾ ਕੱਟਣਾ ਕਟਾਉਣਾ ਹੋਇਆ ਆਪਾਂ ਕੱਟ ਲੈ।
ਬਸ ਠੀਕ ਹੈ ਜੀ, ਓਕੇ।
ਹਾਂ,
ਤੇ ਬਾਈ ਫਿਰ ਆ ਮੈਂ ਬੱਲੀ ਇੱਧਰਲੀ।
ਇਹ ਨੀਲੀ ਰਾਵੀ ਬਾਈ ਆਪਣਾ ਆਈ ਆ ਸੁਖਵੰਦਰ ਰੋਡੇ ਵਾਲੇ ਕੋਲੋਂ, ਉਹਦੀ ਵੀਡੀਓ ਹੈਗੀ ਆ YouTube ਤੇ।
ਠੀਕ ਹੈ ਜੀ,
ਇਹ ਚਾਰ ਮਹੀਨਿਆਂ ਦੀ ਸੂਈ ਵੀ ਮੈਂ ਚੌਦਾਂ ਕਿਲੋ ਤੁਲ ਕੇ ਗਈ ਸੀਗੀ, ਇੱਕ ਲੱਖ ਵੀਹ ਹਜ਼ਾਰ ਦੀ ਮੇਰਾ ਖਿਆਲ।
ਠੀਕ ਆ, ਠੀਕ ਹੈ ਜੀ,
ਤੇ ਉਸ ਤੋਂ ਬਾਅਦ ਵੀਰੇ ਬੇਗੁਰੀ ਜੀ ਕਰਤੀ ਉਹਨਾਂ ਨੇ ਲਿਜਾਣ ਵਾਲਿਆਂ ਨੇ, ਤੇ ਬੱਚਾ ਇਹਦਾ ਲਾ ਲਿਆ ਸੀਗਾ ਤੇ ਬਾਈ ਮੇਰੇ ਕੋਲੇ ਛੱਡ ਗਿਆ ਸੀ।
ਠੀਕ ਆ, ਠੀਕ ਆ,
ਤੇ ਚਲੋ ਵੀਹ ਕੁ ਦਿਨਾਂ ਦੀ ਆਖਿਆ ਸੀ ਵੀ ਨਹੀਂ ਗੱਭਣ ਨਿਕਲੀ, ਆਪਣੇ ਕੋਲੇ ਗੱਭਣ ਹੋ ਗਈ ਇਹ ਇੱਕ ਜਨਵਰੀ ਦੀ।
ਠੀਕ ਹੈ ਜੀ, ਠੀਕ ਆ।
ਹਾਂ, ਇਹ ਵੀਰੇ ਇੱਕ ਜਨਵਰੀ ਤੋਂ ਲਾ ਲਓ, ਨਵੇਂ ਸਾਲ ਤੋਂ।
ਹੁਣ ਕਿੰਨੇ ਚਿਰ ਦੀ ਗੱਭਣ? ਨਵੇਂ ਸਾਲ ਤੋਂ ਸਾਢੇ ਚਾਰਾਂ ਦੀ ਹੋ ਗਈ, ਠੀਕ।
ਹਾਂ, ਸਾਢੇ ਕੁ ਚਾਰ ਮਹੀਨਿਆਂ ਦੀ ਹੋ ਗਈ। ਹਾਂ, ਇੱਕ ਟਾਈਮ ਦੁੱਧ ਆ ਵੀਰੇ, ਸੂਈ ਨੂੰ ਡੇਢ ਮਹੀਨਾ ਡੇਢ ਸਾਲ ਹੋ ਗਿਆ।
ਚੈੱਕ ਕਰਾ ਲਈਏ। ਠੀਕ ਆ, ਡੇਢ ਸਾਲ ਹੋ ਗਿਆ ਸੂਈ ਨੂੰ, ਤੇ ਹੁਣ ਇੱਕ ਟਾਈਮ ਦੁੱਧ ਦਿੰਦੀ ਹੈ।
ਹਾਂ ਹਾਂ,
ਤਾਜੀ ਦਾ ਦੁੱਧ ਦਾ ਰਿਕਾਰਡ ਰਿਕੂਡ ਕੁਝ ਪਤਾ?
ਤਾਜੀ ਦਾ ਵੀਰੇ ਉਹਨੇ ਤਿੰਨ ਮਹੀਨੇ ਚਾਰ ਮਹੀਨਿਆਂ ਦੀ ਸੂਈ ਮੈਂ ਦਿੱਤੀ ਸੀ ਚੌਦਾਂ ਲੀਟਰ ਤੋਲ ਕੇ
ਚੌਦਾਂ ਲੀਟਰ ਤਿੰਨਾਂ ਚਾਰਾਂ ਮਹੀਨੇ ਦੀ ਸੂਈ, ਕਿਆ ਬਾਤ, ਠੀਕ ਹੈ ਜੀ।
ਸੂਈ। ਹਾਂ ਹਾਂ, ਹੁਣ ਇਹ ਬੂਰਾ ਆਪਣਾ ਕਿਹੜਾ ਗੋਲਡਨ ਗੋਲਡਨ ਤੋਂ, ਬੂਰੇ ਗੋਲਡਨ ਤੋਂ ਗੱਬੜਾ, ਤੇ ਆਪਣੇ ਕੋਲ ਸਟਰਾ ਹੈਗਾ ਦਾ ਜਿਹੜੀ ਦਾ ਹੈਗਾ ਉਹਦਾ ਦੱਸਾਂਗੇ ਆਪਾਂ।
ਤੇ ਫਿਰ ਹੁਣ ਬਾਈ ਕਿਹੜੇ ਤੋਂ ਗੱਭਣ ਕਰਵਾਤੀ ਹੈ? ਬੂਰੇ ਗੋਲਡਨ ਤੋਂ ਗੱਭਣ, ਠੀਕ ਹੈ ਬਾਈ, ਠੀਕ ਹੈ, ਬਸ ਠੀਕ ਹੈ ਜੀ, ਬਿਲਕੁਲ ਸਿਆਣੀ ਗੱਲ ਆ ਜੀ।
ਹਾਂ ਹਾਂ,
ਤੇ ਚਵਾਈ ਹੁਣ ਇੱਕ ਟਾਈਮ ਮਿਲਦੀ, ਫਿਰ ਕਿਵੇਂ ਪਹਾੜੇ ਤੇ ਖੁਸ਼ ਹੋ ਕੇ?
ਇੱਕ ਟਾਈਮ ਮਿਲਦੀ ਆ ਵੀਰੇ, ਕੋਈ ਕੁਛ ਨਹੀਂ ਕਰਨਾ ਇਹਨੂੰ ਵੀ, ਇਵੇਂ ਜਿਕਰੀ ਬਹਿ ਜਾਣਾ।
ਹਾਂ ਹਾਂਜੀ, ਐਂ ਹੀ ਪੈ ਜਾਣਾ, ਖੁਸ਼ ਹੋ ਕੇ ਮਿਲਦੀ ਆ।
ਹਾਂ, ਹੁਣ ਸਾਫ ਨੂੰ ਮਿਲੂਗੀ।
ਠੀਕ ਆ ਬਾਈ, ਠੀਕ ਆ।
ਹਾਂ ਹਾਂ ਹਾਂ, ਵੱਡੀ ਵੱਡੀ ਬਹੁਤ ਆ, ਕਦਰ ਨਹੀਂ ਕਰੀ ਮੈਂ ਇਹਦੀ।
ਵੱਡੀ ਵੱਡੀ ਬਹੁਤ ਆ ਮੈਂ ਹਨਾ। ਹੂੰ ਹੂੰ, ਸਾਂਭੀ ਨਹੀਂ ਗਏ ਨੇ ਹਨਾ।
ਹਾਂ, ਸਭ ਹੀ ਨਹੀਂ ਮੈਂ।
ਹਾਂ, ਤੇ ਬਾਈ ਇਹ ਕਿੰਨੇ ਦੀ ਦੇ ਦਿਆਂਗੇ?
ਇਹ ਦੇ ਦਿਆਂਗੇ ਵੀਰੇ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੇ ਦਿਆਂਗੇ।
ਸੱਤਰ ਹਜ਼ਾਰ ਦੀ।
ਹਾਂ, ਚਲੋ ਉਹ ਤਾਂ ਹੋ ਹੀ ਜਾਣਾ ਸਰ ਹਾਂ ਨਾ ਕੋਈ ਗੱਲ ਨਹੀਂ ਵੀਰੇ, ਉਹ ਮੌਕੇ ਤੇ ਕਰ ਲਾਂਗੇ।
ਇਹਦੇ ਵਿੱਚੋਂ ਕੋਈ ਥੋੜਾ ਬਹੁਤਾ ਮਾਨਸਾ, ਜੇ ਕੋਈ ਜੋੜਾ ਭਰਾ ਕਾਲੀ ਮੈਂ ਤੇ ਬੱਲੀ ਮੈਂ ਲੈ ਲਵੇ, ਜੋੜੇ ਦਾ ਮਾਣ। ਠੀਕ ਆ ਬਾਈ, ਠੀਕ ਆ।
ਹਾਂ, ਬੁਰੀ ਤੋਰ ਦਿੰਦੇ ਹਾਂ, ਕੋਈ ਗੱਲ ਨਹੀਂ, ਬੁਰੀ ਤੋਰ ਦਿੰਦੇ ਵੀਰੇ, ਨਾ ਬੁਰੀ ਤੋਰ ਦਿੰਦੇ।
ਤੇ ਬੂਰੀ ਤੋਰਦੀ ਹੈ ਕਿ ਤੁਰਦੇ? ਹਾਂ, ਤੋਰ ਦਿਓ ਮਾੜੀ ਜੀ ਬੂਰੀ ਇੱਕ ਵਾਰੀ, ਇਹਨਾਂ ਕੋ ਕਰ ਦਿਓ ਕੋਸ਼ਿਸ਼। ਲੈ ਵੀ ਮਿੱਤਰੋ, ਵੈਸੇ ਤਾਂ ਮੈਂ ਕੋਸ਼ਿਸ਼ ਤਾਂ ਕਰਨੀ ਸੀ ਤਿੰਨੇ ਮਈਆਂ ਦਿਖਾਉਣ ਲੱਗਾ ਹੈਗੀ ਆ ਤੁਰ ਕੇ, ਪਰ ਗੱਲ ਹੁਣ ਸਮੇਂ ਦੀ ਨਹੀਂ ਦਿੱਕਤ, ਥਾਂ ਦੀ ਦਿੱਕਤ ਆ। ਸਮੇਂ ਦਾ ਕੋਈ ਚੱਕਰ ਨਹੀਂ ਹੁੰਦਾ, ਪੰਜ ਮਿੰਟ ਵੱਧ ਲੱਗ ਜਾਣਗੇ, ਉਹ ਆਪਾਂ ਨੂੰ ਕੋਈ ਥਿੰਕਿੰਗ ਨਹੀਂ। ਪਰ ਹੁਣ ਇਹ ਆ ਵੀ ਥਾਂ ਥੋੜਾ ਵਾ ਬਾਈ, ਫਿਰ ਕਈ ਵਾਰੀ ਜਿਹੜਾ ਉੱਪਰਾ ਥਾਂ ਦੇ ਵਿੱਚ ਜਦੋਂ ਪਸ਼ੂ ਕਈ ਵਾਰੀ ਉੱਪਰੇ ਬੰਦੇ ਤੋਂ ਡਰ ਵੀ ਜਾਂਦਾ ਵਾ।
ਥਾਂ ਥੋੜਾ ਵੀਰੇ, ਹੋਰ ਕੋਈ ਗੱਲ ਨਹੀਂ।
ਬਾਕੀ ਐ ਆ ਵੀ ਮੈਂ ਬੂਰੀ ਤਾਂ ਵਿਖਾਉਣ ਲੱਗਾ ਕਿਉਂਕਿ ਇੱਕ ਤਾਂ ਚੈਂਪੀਅਨ ਮੱਝ ਆ ਤੇ ਦੂਜੀ ਬਾਈ ਬੂਰੇ ਦੇ ਬਹੁਤ ਸ਼ੌਕੀਨ ਵੀ ਰਿਹਾ ਤੇ ਚੌੜੀ ਚੂੜੀ ਹੈ ਵੀ, ਪਲੀ ਪੁਲੀ ਬਹੁਤ ਆ ਹਨਾ ਬਾਈ।
ਬਹੁਤ ਜ਼ਿਆਦਾ ਬੜੀ ਆ ਬਾਈ, ਬਹੁਤ ਜ਼ਿਆਦਾ।
ਹੂੰ ਇੱਕ ਗੱਲ ਆ, ਮੇਰੇ ਜਾਣ ਪਿੱਛੇ ਪਹਿਲਾਂ ਮੇਰਾ ਤਾਂ ਬੁੱਤ ਘੁੱਟ ਲਈ ਭਰਾਵਾ, ਨਜ਼ਰ ਲੱਗ ਜਾਂਦੀ ਮੇਰੀ, ਸਿੱਧੀ ਗੱਲ ਆ।
ਆ ਜਾ ਪੁੱਤ, ਆ ਜਾ।
ਆਹ ਵੇਖ ਲਾ ਵੀ ਮਿੱਤਰਾ, ਮੈਂ ਚਕਾਣੇ ਦੀ ਆ, ਬਰੀਕੀ ਬਰੂਕੀ ਚੰਗੀ ਆ ਹਨਾ। ਮੋੜ ਲੈ
ਅਰੇ ਇੱਥੇ
ਗੱਬੜ ਬਾਈ, ਇਹ ਫਿਰ ਮੰਨ ਲਾ ਬੂਰੇ ਤੋਂ ਉਹਨਾਂ ਨੇ ਕੋਈ ਸਟਰਾਸ ਨੂੰ ਦਿੱਤਾ ਨਹੀਂ ਤੁਹਾਨੂੰ?
ਅਰੇ ਜਵਾ ਮੇਲਿਆਂ ਮੁੱਲਿਆਂ ਵਾਲੀ ਖੜਨੀ ਆਏ ਨਹੀਂ ਕੋਈ ਵੀ ਜਾ ਭੱਜ ਨੱਠ ਕਰੂ ਵੀ ਜਾ ਹੈਂ।
ਹੂੰ ਹੂੰ
ਆ ਖੜ ਗਈ ਲੈ।
ਚੰਗੀ ਆ ਯਾਰ, ਮੈਂ ਤਾਂ ਬਰੀਕੀ ਬਰੂਕੀ ਚੰਗੀ ਆ ਹਨਾ ਬਾਈ।
ਹਾਂ,
ਤੇ ਸੂਏ ਕਿੰਨਵੇਂ ਲਈ ਗੱਭਣਾ ਬਾਈ?
ਸੂਏ ਤੀਜੇ ਲਈ ਬਈ।
ਪੁੱਤ ਬੱਠਲ ਚੁੱਕੀ ਮੜਾ। ਠੀਕ ਹੈ, ਸੂਏ ਠੀਕ ਆ।
ਹਾਂਜੀ,
ਲੇਵਾ ਲੂਵਾ ਤਾਂ ਬਾਈ ਬੜਾ ਲਾਉਂਦੀ ਹੋਊਗੀ।
ਬਹੁਤ ਲੇਵਾ ਵੀਰੇ, ਸੋਲਾਂ ਦਾ ਰਿਕਾਰਡ ਹੈਗਾ,
ਹੂੰ ਮੈਂ ਤਾਂ ਢਿੱਲਾਂ ਢੁੱਲਾਂ ਹੀ ਬਹੁਤ ਪਈਆਂ, ਸਪੇਸ ਹੀ ਬਹੁਤ ਪਿਆ ਯਾਰ। ਹੂੰ ਹੂੰ ਲੈ ਮਿੱਤਰੋ, ਅਮਰੀਕਨ ਗਾਵਾਂ ਵਾਂਗੂ ਠੰਡੀ ਸੀਲ ਆ ਕਰਮ ਵਾਲੀ ਤੇ ਗੱਬਣ ਵੀ ਹੈਗੀ ਆ ਚਾਰਾਂ ਮਹੀਨਿਆਂ ਦੀ।
ਸੋਲਾਂ ਕਿਲੋ ਦਾ ਰਿਕਾਰਡ ਆ। ਆ ਵੇਖ ਬਈ ਯਾਰ, ਆਪਾਂ ਗੇੜਾ ਗੂੜਾ ਦਵਾ ਲਿਆਂਦਾ ਦੇਖ।
ਦੁੱਧ ਫਿਰ ਇੱਕ ਵਾਰੀ ਬਾਈ ਐਂ ਹੀ ਬਹਿ ਜਾਂਦਾ ਥੱਲੇ ਲੈ, ਨਾਲੇ ਉੱਪਰੇ ਥਾਂ ਤੇ ਆਈ ਹੋਈ ਆ ਕਰਮ ਵਾਲੀ।
ਹਾਂ, ਕੋਈ ਚੱਕਰ ਨਹੀਂ, ਨਾਲੇ ਗੇੜਾ ਦੇ ਕੇ ਆਈ ਆ।
ਠੀਕ ਆ। ਹੂੰ ਤੇ ਬਾਈ ਨੰਬਰ ਦੇਈ ਕਿਰਾਂ ਦੀ ਆਪਣਾ ਯਾਰ, ਨੰਬਰ ਦੇਈ।
ਹਾਂ, ਨੰਬਰ ਆਪਣਾ ਸਤੱਤਰ ਇੱਕ ਸੌ ਤਿੰਨ ਜੀ,
ਸਤੱਤਰ ਇੱਕ ਸੌ ਤਿੰਨ ਗਿਆਰਾਂ ਚਾਰ ਸੌ ਸੱਤ, ਸਤੱਤਰ ਇੱਕ ਸੌ ਤਿੰਨ ਗਿਆਰਾਂ ਚਾਰ ਸੌ ਸੱਤ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਗਿਆਰਾਂ ਚਾਰ ਸੌ ਸੱਤ। ਹਾਂਜੀ, ਸੱਤ ਜੀ।
ਤਿੰਨੇ ਮਈਆਂ, ਤਿੰਨੇ ਹੀ ਤੋਕੜਾਂ ਗੱਬਣਾ, ਚੈੱਕ ਪਾਸ ਤੁਸੀਂ ਆਪਦੀਆਂ ਕਰਵਾ ਕੇ ਜਾਣੀਆਂ। ਇਹ ਬਾਈ ਨੂੰ ਵੀ ਕਹਿ ਕੇ ਜਾਊਂਗਾ, ਕਿਰਾਏ ਤੋਂ ਬਿਨਾਂ ਬਾਈ ਨੇ ਵੀ ਨਹੀਂ ਦੇਣੀ ਇੱਥੋਂ ਮਿੱਤਰੋ, ਕਿਉਂਕਿ ਇਹ ਤੁਹਾਡੇ ਅੱਗੇ ਮੇਰੀ ਹਰ ਇੱਕ ਅੱਗੇ ਰਿਕੁਐਸਟ ਹੁੰਦੀ ਹੈ, ਕਿਉਂਕਿ ਕਿਉਂਕਿ ਇਹ ਸਾਲੀਆਂ ਚੀਜ਼ਾਂ ਬਾਈ, ਇਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂ ਹਾਂ ਵੀਰੇ, ਆਪਾਂ ਚੈੱਕ ਕਰਾਏ ਤੋਂ ਬਿਨਾਂ ਨਹੀਂ ਦਿੰਦੇ। ਹਾਂ, ਸਾਂਗੇ ਜੀ ਵੀਰੇ।
ਇਹਦਾ ਜਿਹੜਾ ਗਾਰੰਟੀ ਦਿੰਦਾ, ਮੈਂ ਉਹ ਬੰਦੇ ਨੂੰ ਬੇਵਕੂਫ ਬੰਦਾ ਗਿਣੂੰਗਾ, ਕਿਉਂਕਿ ਇਹਨਾਂ ਦੀ ਕੋਈ ਗਾਰੰਟੀ ਨਹੀਂ ਗਿਣੀ ਜਾਂਦੀ, ਕਿਉਂਕਿ ਇਹਨਾਂ ਕਰਮਾਂ ਵਾਲੀਆਂ ਨੇ ਤਾਂ ਮੌਸਮ ਦੇ ਹਿਸਾਬ ਨਾਲ ਬਦਲਣਾ ਹੁੰਦਾ। ਮਈਆਂ ਚੰਗੀਆਂ, ਗੱਲਬਾਤ ਲਈ ਨੰਬਰ ਮੈਂ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਤੇ ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।